ਇਸ ਨੂੰ ਕਿਵੇਂ ਦੇਖਦੇ ਅੰਧਾਤਾ ਤੇ ਕਿਵੇਂ ਕਲੀਅਰ ਗਿਆਸ ਹੋਰ ਜੋ ਰਬੜ ਦੀ ਗੋਲੇ ਚਲਾਈ ਜਾ ਰਹੀ ਬਹੁਤ ਸੀ ਨੰਦਨਯੋਗ ਬਹੁਤ ਦੁਖ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਕਿਸਾਨਾਂ ਨੂੰ ਇੱਕ ਵਾਰ ਫੇਰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ ਹੈਗਾ ਕਿਉਂਕਿ 800 ਕਿਸਾਨਾਂ ਦੇ ਸ਼ਹਾਦਤ ਤੇ ਬਾਅਦ ਕਾਲੇ ਕਾਨੂੰਨ ਜਦ ਵਾਪਸ ਕੀਤੇ ਗਏ ਤੇ ਇਹਨਾਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿੱਤਾ ਗਿਆ ਸਰਕਾਰ ਵੱਲੋਂ ਇੱਕ ਵਚਨ ਦਿੱਤਾ ਗਿਆ ਕਿ ਇਹਨਾਂ ਦੀ ਕਮੇਟੀ ਬਠਾਈ ਜਾਊਗੀ ਜ ਜਿਹਦੇ ਵਿੱਚ ਐਮਐਸਪੀ ਨੂੰ ਲਾਜ਼ਮੀ ਬਣਾਇਆ ਜਾਊਗਾ ਤੇ ਹੋਰ ਕਈ ਮੰਗਾ ਸੀ ਗਿਆ ਲੇਕਿਨ ਅਫਸੋਸ ਦੀ ਗੱਲ ਕਿ 2.5 ਸਾਲ ਤੋਂ ਬਾਅਦ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਕਮਿਟਮੈਂਟ ਨੂੰ ਅੱਜ ਤੱਕ ਕੇਂਦਰ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ ਤੇ ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ ਕਰਨਾ ਪਿਆ ਤੇ ਅੱਜ ਦੁੱਖ ਦੀ ਗੱਲ ਆ ਹੈਗੀ ਕਿ ਭਾਵੇਂ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਦੋਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਇਹੋ ਜਿਹਾ ਧੋਖਾ ਕੀਤਾ ਕਿਉਂਕਿ ਜੇ ਸੂਬੇ ਦੀ ਸਰਕਾਰ ਰਹਾ ਭਗਵੰਤ ਮਾਨ ਤੇ ਕੇਜਰੀਵਾਲ ਨੇ ਕਿਹਾ ਸੀ ਕਿ ਸਾਰੀ ਫਸਲਾ ਐਮਐਸਪੀ ਚ ਚੱਕਾਂਗੇ ਕੇਂਦਰ ਕਰੇ ਨਾ ਕਰੇ ਮਿੰਟਾ 'ਚ ਐਮਐਸਪੀ ਮਿਲੂਗੀ ਅੱਜ ਉਸ ਗੱਲ ਤੋਂ ਵੀ ਮੁਕਰ ਰਹੇ ਨੇ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਮੁਕਰ ਰਹੇ ਨੇ ਤੇ ਮੁਕਰਨ ਤੋਂ ਬਾਅਦ ਅਫਸੋਸ ਦੀ ਗੱਲ ਕਿ ਕਿਸਾਨਾਂ ਦੇ ਉੱਤੇ ਜਿਵੇਂ ਕੋਈ ਚੀਨ ਦੇ ਬਾਰਡਰ 'ਚ ਲੜਦਾ ਹੈਗਾ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਆਪਣੀ ਰਾਜਧਾਨੀ ਕਿਸੇ ਨੂੰ ਵੀ ਆਪਣੀ ਆਵਾਜ਼ ਚੱਕਨੀ ਪੀਸਫੁਲ ਪ੍ਰੋਟੈਸਟ ਕਰਨਾ ਉਹਨਾਂ ਦਾ ਡੈਮੋਕਰੈਟਿਕ ਰਾਈਟ ਸਾਡੇ ਦੇਸ਼ ਵਿੱਚ ਹੈ ਪਾਰਲੀਮੈਂਟ ਦੇ ਵਿੱਚ ਹੁੰਦਾ ਹੈਗਾ ਇਹ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੋਂ ਜਾਣ ਤੋਂ ਰੋਕਣ ਵਾਸਤੇ ਹਰਿਆਣਾ ਦੀ ਜ਼ਮੀਨ ਤੋਂ ਪੰਜਾਬ ਵਿੱਚ ਬੈਠੇ ਕਿਸਾਨਾਂ ਦੇ ਉੱਤੇ ਤੁਸੀਂ ਡਰੋਨ ਰਾਹੀਂ ਇਸ ਤਰ੍ਹਾਂ ਦੀ ਤਸ਼ੱਦਦ ਤੁਸੀਂ ਕਰੋ ਤੁਸੀਂ ਅਥਰੂ ਕੈਸ਼ ਸਟੋ ਅੱਜ 100 ਤੋਂ ਵੱਧ ਸਾਡੇ ਕਿਸਾਨ ਘਾਇਲ ਹੋ ਗਏ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕਿਸੇ ਦੀ ਅੱਖ ਭੰਨੀ ਨਹੀਂ ਗਈ ਕਿਸੇ ਦਾ ਕੁਛ 100 ਕਿਸਾਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰ ਰਹੇ ਜਿਵੇਂ ਇਹ ਚੀਨ ਦੇ ਜਾਂ ਪਾਕਿਸਤਾਨ ਦੇ ਕੋਈ ਅਤਿਨਕਵਾਦ ਹੁੰਦੇ ਨੇ ਤੇ ਆਪਣੀ ਸਰਕਾਰ ਮੌਨ ਵਰਤ ਰੱਖੀ ਬੈਠੀ ਹੈ ਕਿੱਥੇ ਆ ਭਗਵੰਤ ਜਿਹੜਾ ਕਹਿੰਦਾ ਸੀ ਤੁਹਾਡੇ ਵਰਗਾ ਤੁਹਾਡੀ ਸਥਾ ਤੋਂ ਸਰਕਾਰ ਚਲੋਗੇ ਤੁਹਾਡੇ ਵਿੱਚ ਰਵਾਂਗੇ ਅੱਜ ਕਿਸਾਨਾਂ ਦੇ ਵਿੱਚ ਜਾ ਕੇ ਖੜਨ ਦਾ ਸਮੇਂ ਹੈ ਇਹਨਾਂ ਦੇ 92 ਦੇ 92 ਨਜ਼ਰ ਤੱਕ ਨਹੀਂ ਆ ਰਹੇ ਤੇ ਆਪਣੇ ਕੇ ਸਹਾਨਾਦੀ ਆਵਾਜ਼ ਜੇ ਆਪਣਾ ਮੁੱਖ ਮੰਤਰੀ ਨਹੀਂ ਉਠਾਊਗਾ ਤੇ ਕੌਣ ਉਠਾਊਗਾ ਫਿਰ ਇਹਨਾਂ ਦੀ ਲੜਾਈ ਜੇ ਆਪਣੀ ਸਰਕਾਰ ਨਹੀਂ ਲੜੂਗੀ ਤਾਂ ਕੌਣ ਲੜੂਗਾ ਹਕੀਕਤ ਹੈ ਕਿ ਇਹ ਸਾਰੇ ਚੱਟੇ ਬੱਟੇ ਇੱਕੋ ਹੀ ਥਲੀ ਤੇ ਹੈਗੇ ਅਜ ਆਪ ਦੀ ਕੁਰਸੀ ਦੇ ਨਾਲ ਇਨਾ ਮੋਹ ਹੋ ਗਿਆ ਕਿ ਭਗਵਾਨਤਮਾਨ ਕੋਟਨੇਟੇ ਕੀ ਬੈਠਿਆ ਕੇਂਦਰ ਦੇ ਸਾਹਮਣੇ ਨਾ ਕੇਂਦਰ ਇਹਨਾਂ ਨੂੰ ਹੱਕ ਦੇ ਰਿਹਾ ਨਾ ਆਮ ਆਦਮੀ ਪਾਰਟੀ ਇਹਨਾਂ ਨੂੰ ਹੱਕ ਦਿਲਾ ਰਹੀ ਹੈ ਤੇ ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਸ ਸੁਆਮੀਨਾਥਨ ਕਮੇਟੀ ਦੇ ਕਾਨੂੰਨ ਨੂੰ ਸਿਰੋ ਰੱਦ ਕੀਤਾ ਸੀ 2004 ਚ ਮਿਕਾਰ ਦਿੱਤਾ ਸੀ ਅੱਜ ਉਹ ਰਾਹੁਲ ਗਾਂਧੀ ਕਹਿੰਦਾ ਕਿ ਅਸੀਂ ਦਿਲਵਾਵਾਂਗੇ ਜੇ 10 ਸਾਲ ਤੁਹਾਡੀ ਸਰਕਾਰ ਸੀ ਫਿਰ ਦਿਲਵਾਈ ਕਿਉਂ ਨਹੀਂ ਉਹੀ ਗੱਲ ਜਿਵੇਂ ਕਰਜ਼ਾ ਮਾਫੀ ਦੇ ਝੂਠ ਮਾਰ ਕੇ ਵੋਟਾਂ ਲੈਣ ਵਾਸਤੇ ਪਹੁੰਚ ਜਾਂਦੇ ਨੇ ਲੇਕਿਨ ਜਦ ਕਿਸਾਨਾਂ ਦੀ ਅਸਲੀ ਗੱਲ ਹੁੰਦੀ ਹੈ ਜਦ ਸੱਤਾ ਹੁੰਦੀ ਹੈ ਤਾਕਤ ਹੁੰਦੀ ਹੈ ਸਾਰੇ ਮੁਕਰ ਜਾਂਦੇ ਨੇ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਮੋਟਰਾਂ ਦੇ ਕਨੈਕਸ਼ਨ ਦਿੱਤੇ ਜੇ ਮੋਟਰਾਂ ਦੇ ਬਿੱਲ ਮਾਫ ਕੀਤੇ ਐਮਐਸਵੀ ਲਗਾਉਣ ਵਾਸਤੇ ਲੜਾਈਆਂ ਲੜੀਆਂ ਪਾਵੇਂ ਕਸੀਆ ਹੋ ਨਹਿਰਾ ਹੋਣ ਖਾਲ ਹੋਣ ਮੰਡੀਕਰਨ ਸਿਸਟਮ ਹੋਏ ਜੋ ਚੀਜ਼ਾ ਹੈ ਗਿਆ ਪਾਵੇਂ ਟਰੈਕਟਰ ਨੂੰ ਗੱਡੇ ਦਾ ਦਰਜਾ ਅੱਜ ਕਿਸਾਨਾਂ ਵਾਸਤੇ ਜੇ ਕਿਸੇ ਨੇ ਕੀਤਾ ਤੋ ਸਰ ਪ੍ਰਕਾਸ਼ ਸਿੰਘ ਬਾਦਲ ਅਤੇ ਸ਼ੋਮਨੀ ਅਕਾਲੀ ਦਲ ਨੇ ਕੀਤਾ ਹੈ ਕਦੇ ਝੂਠ ਮਾਰ ਕੇ ਵੋਟਾਂ ਲੈ ਕੇ ਵੋਟਾਂ ਦੀ ਰਾਜਨੀਤੀ ਨਾ ਭਗਵੰਤ ਮਾਨ ਤੇ ਕੇਜਰੀਵਾਲ ਦੀ ਤਰ੍ਹਾਂ ਨਾ ਰਾਹੁਲ ગાંધી ਦੀ ਤਰ੍ਹਾਂ ਤੇ ਨਾ ਹੀ ਮੈਂ ਕਹਿੰਦੀ ਹਾਂ ਭਾਜਪਾ ਜਿਹੜਾ ਅੱਜ ਕਿਸਾਨਾਂ ਨੂੰ ਅਨ ਦਾਤਾ ਦੇ ਨਾਲ ਇਹੋ ਜੀ ਤੁਸੀਂ ਤਸ਼ੱਦਦ ਕਰੋ ਅਜ ਰਾਮਦਾਸ ਪਾਸ਼ਾ ਦੇ ਚਰਨਾਚੇ ਆਹੀ ਅਰਦਾਸ ਕਰਦੀ ਆਂ ਵਿਚ ਕਰਤਾ ਪਰ ਖਲਵਾ ਵਾਲਾ ਵਿੰਗਾ ਹੋਇਆ ਕਿਰਪਾ ਕਰਨ ਮਾਲਕ ਕੱਲ ਇਹਦਾ ਕੋਈ ਹੱਲ ਕੱਢਣ ਆਪਣੇ ਕੀਤੇ ਹੋਏ ਹਮੇਸ਼ਾ ਪੰਜਾਬ ਦੇ ਨਾਲ ਇਹ ਵਿਤਕਰਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ 550 ਸਾਲਾਂ ਚ ਸਾਡੇ ਬੰਦੀ ਸਿੱਖਾਂ ਨੂੰ ਰਿਹਾ ਕਰਨ ਦੀ ਗੱਲ ਕੀ ਉੱਥੋਂ ਮੁਕਰ ਗਏ 800 ਕਿਸਾਨਾਂ ਦੀ ਸ਼ਹਾਦਤ ਦੇ ਬਾਅਦ ਜੇ ਅੰਦੋਲਨ ਨੂੰ ਚੱਕਿਆ ਉਸ ਤੋਂ ਵੀ ਮੁਕਰ ਗਏ ਗੁਰੂ ਸਾਹਿਬ ਆਪ ਵਿਚ ਪੈ ਕੇ ਸਾਡੇ ਕਿਸਾਨਾਂ ਨੂੰ ਕਿਉਂਕਿ ਕਿਸੇ ਦਾ ਮਾਦਾ ਪੁੱਤ ਜਦ ਮਰਦਾ ਹੈ ਕਿਸੇ ਧੀ ਦਾ ਪਿਓ ਜਦ ਕਰチェ ਵਾਪਸ ਮੁੜਕੇ ਨਹੀਂ ਆਂਦਾ ਉਹਨਾ ਪਰਿਵਾਰਾਂ ਦੇ ਉੱਤੇ ਕੀ ਬਿਤਦੀ ਹੈ ਇੱਜ਼ਤ ਕਿਸਾਨ ਸਾਡੇ ਹਲਕੇ ਦੇ ਗਏ ਸੀ ਅਸੀਂ ਆਪ ਦੇਖਿਆ 2 ਸਾਲ ਪਹਿਲੇ 2.5 ਸਾਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ